ਵਿਆਹ ਕਰਵਾ ਕੇ ਚੰਦਰਿਆ ਕਿਉਂ ਪਛਤਾਉਂਦਾ ਫਿਰਦਾ ਏ? ਪਿੰਡ ਦੇ ਵਿੱਚ ਇੱਕ ਜਨਾਨੀ ਨੇ, ਵਿਆਹੀ ਵਰੀ ਜਨਾਨੀ ਨੇ ਇੱਕ ਬੰਦਾ ਰੱਖਿਆ ਹੋਇਆ ਸੀਗਾ, ਜਿਹਦਾ ਘਰ ਵਾਲਾ ਬੜਾ ਦੁਖੀ ਆ ਤੇ ਕੈਮਰੇ ਮੂਹਰੇ ਆ ਰਿਹਾ, ਕਹਿੰਦੀ ਮੇਰੀ ਘਰ ਵਾਲੀ ਮੈਨੂੰ ਪਿਆਰ ਨਹੀਂ ਕਰਦੀ, ਮੈਨੂੰ ਉਹ ਚੀਜ਼ਾਂ ਨਹੀਂ ਦਿੰਦੀ ਜਿਹੜੀਆਂ ਚੀਜ਼ਾਂ ਮੈਨੂੰ ਜ਼ਰੂਰੀ ਨੇ। ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਸਾਰੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਵੀ ਕਿਵੇਂ ਉਹਨੇ ਬੰਦਾ ਰੱਖਿਆ ਹੋਇਆ, ਸ਼ਰੇਆਮ ਬੰਦਾ ਰੱਖਿਆ ਹੋਇਆ। ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਆਜੋ ਮਾੜਾ ਜਿਹਾ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਵੀਡੀਓ ਲੈ ਕੇ ਆਇਆ, ਹਰ ਇਨਸਾਨ ਦੀ ਘਰ ਦੇ ਵਿੱਚ ਇੱਜ਼ਤ ਹੁੰਦੀ ਆ, ਪਰ ਕਈਆਂ ਦੀ ਨਹੀਂ ਹੁੰਦੀ। ਠੀਕ ਹੈ, ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਇਸ ਬਾਈ ਨਾਲ ਗੱਲਬਾਤ ਕਰਦੇ ਆਂ ਵੀ ਕੀ ਹੈ ਸਾਰਾ ਮਸਲਾ, ਕਿਉਂ ਕੈਮਰੇ ਮੂਹਰੇ ਆਉਣਾ ਪਿਆ। ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਬਾਈ।
ਕਿਉਂ ਕੈਮਰੇ ਮੂਹਰੇ ਕਾਹਤੋਂ ਆਉਣਾ ਪਿਆ ਬਾਈ?
ਕੈਮਰੇ ਮੂਹਰੇ ਆਉਣਾ ਬਈ, ਮੇਰੀ ਘਰੇ ਇੱਜ਼ਤ ਨਹੀਂ ਭੋਰਾ ਵੀ।
ਹੂੰ।
ਮੈਨੂੰ ਜਿੰਨੇ ਜੀਅ ਆ ਘਰ ਦੇ ਸਾਡੇ ਸਾਰੇ ਕੁੱਤਾ ਕਹਿ ਕੇ ਬੁਲਾਉਂਦੇ ਆ।
ਹੂੰ।
ਮੇਰੀ ਘਰ ਵਾਲੀ ਹੋ ਗਈ, ਮੇਰੇ ਦੋਨੇ ਜਵਾਕ ਹੋ ਗਏ, ਠੀਕ ਹੈ, ਮੇਰੀ ਭੋਰਾ ਵੀ ਇੱਜ਼ਤ ਨਹੀਂ ਕਰਦੇ ਬਈ।
ਹੂੰ। ਹੂੰ।
ਜਦੋਂ ਮੈਂ ਘਰੇ ਆਉਣਾ ਤਾਂ ਮੱਥੇ ਵੱਟ ਪਾ ਲੈਂਦੇ ਆ ਅਤੇ ਬਸ ਗਾਲ ਤੋਂ ਬਿਨਾਂ ਗੱਲ ਨਹੀਂ ਕਰਦੇ।
ਹੂੰ। ਹੂੰ।
ਜਵਾਕਾਂ ਨੂੰ ਵੀ ਉਹੋ ਜਿਹੀ ਸਿੱਖਿਆ ਦੇਈ ਜਾਂਦੀ ਆ, ਆਪ ਵੀ ਇਹੋ ਜਿਹੀ ਸਿੱਖਿਆ।
ਹੂੰ। ਹੂੰ।
ਅਤੇ ਬਸ ਮੈਂ ਜਦੋਂ ਘਰੇ ਜਾਂਦਾ ਯਾਰ, ਮੰਨ ਕੇ ਚੱਲ ਵੀ ਕੁੱਤੇ ਨਾਲੋਂ ਭੈੜੀ ਜੂਨ ਹੋਈ ਪਈ ਹੈ।
ਹੂੰ।
ਮੈਂ ਬਥੇਰਾ ਸਮਝਾਉਣਾ, ਜਵਾਕਾਂ ਨੂੰ ਵੀ ਸਮਝਾਉਣਾ, ਨਹੀਂ ਉਹ ਆਪਦੀ ਮਾਂ ਪਿੱਛੇ ਲੱਗਦੇ ਆ। ਮਾਂ ਦੇ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਉਹਦੇ ਗਾਂਹ ਕਿਸੇ ਨਾਲ ਨਜਾਇਜ਼ ਸੰਬੰਧ ਆ, ਜਿਹੜਾ ਮੇਰੀ ਇੱਜ਼ਤ ਨਹੀਂ ਕਰਦੀ।
ਅ, ਕਿਵੇਂ ਕੀ ਲੱਗਦਾ ਵੀ ਜਿਹੜੀ ਤੇਰੀ ਘਰ ਵਾਲੀ ਆ ਉਹ ਤੇਰੀ ਇੱਜ਼ਤ ਕਿਉਂ ਨਹੀਂ ਕਰਦੀ? ਅ, ਕਿਤੇ ਉਹਦੇ ਬਾਹਰਲੇ ਰਿਲੇਸ਼ਨ ਹੈਗੇ ਆ ਕਿਸੇ ਨਾਲ?
ਬਈ ਉਹੀ ਚੀਜ਼ ਹੁੰਦੀ ਹੈ ਵੀ ਜਦੋਂ ਘਰੇ ਚੀਜ਼ ਉਹਨੂੰ ਨਾ ਚੰਗੀ ਲੱਗੇ ਨਾ, ਜਦੋਂ ਬਾਹਰ ਮੂੰਹ ਮਾਰਨ ਲੱਗ ਜੇ, ਫਿਰ ਉਹਨੂੰ ਘਰ ਦਾ ਜੋਗੀ ਉਹ ਨਹੀਂ ਹੁੰਦਾ ਹੈ ਨਾ, ਵੀ ਅਗਲੀ ਕਹਿੰਦੇ ਵੀ ਯਾਰ ਘਰ ਦੀ ਤਾਂ ਚੀਜ਼ ਤਾਂ ਮੂੰਗੀ ਦੇ ਬਰਾਬਰ ਹੀ ਹੋ ਜਾਂਦੀ ਆ।
ਹੂੰ।
ਅਤੇ ਉਹੀ ਚੀਜ਼ ਮੇਰੇ ਨਾਲ ਆ ਵੀ ਜੇ ਉਹ ਨਾ ਰਿਲੇਸ਼ਨ ਬਾਹਰ ਹੁੰਦੇ ਤਾਂ ਉਹ ਮੇਰੀ ਵੀ ਇੱਜ਼ਤ ਕਰਦੀ।
ਹੂੰ।
ਅਤੇ ਹੁਣ ਸਭ ਤੋਂ ਵੱਡੇ ਜਵਾਕ ਮੇਰੇ ਪਾਪਾ ਦੇ ਭਾਗੀ ਬਣੇ ਬੈਠੇ ਆ ਵੀ ਜਿਹੜੇ ਮੇਰੀ ਇੱਜ਼ਤ ਨਹੀਂ ਕਰਦੇ, ਵੀ ਉਹਦੀ ਮਾਂ ਨੂੰ ਨਹੀਂ ਰੋਕਦੇ, ਉਹਦੇ ਪਿੱਛੇ ਲੱਗਦੇ ਆ।
ਹੂੰ। ਹੂੰ।
ਠੀਕ ਆ, ਮੈਨੂੰ ਜਿੱਥੋਂ ਤੱਕ ਲੱਗਦਾ ਵੀ ਇਹਨੇ ਮੇਰੇ ਜਵਾਕ ਵੀ ਖਰਾਬ ਕਰਤੇ।
ਹੂੰ।
ਮੇਰੇ ਮੁੰਡੇ ਦੀ ਕਿਸੇ ਨਾਲ ਕੋਈ ਗੱਲਬਾਤ ਹੋ ਗਈ, ਉਹਨੂੰ ਕਹਿ ਤਾ ਹੋਣਾ ਵੀ ਚੱਲ ਤੇਰਾ ਉਹਦੇ ਨਾਲ ਮਰਜ਼ੀ ਨਾਲ ਵਿਆਹ ਕਰ ਦਾਂਗੇ।
ਹੂੰ।
ਉਹਦਾ ਤਾਂ ਕੁੜੀ ਨੂੰ ਵੀ ਕਹਿ ਤਾ ਹੋਵੇ ਵੀ ਤੇਰਾ ਤੇਰੀ ਮਰਜ਼ੀ ਨਾਲ ਵਿਆਹ ਕਰ ਦਾਂਗੇ, ਤੁਸੀਂ ਆਪਦੇ ਪਿਓ ਨੂੰ ਨਾ ਬਸ ਉਹਨੂੰ ਆਪਣੇ ਨਾਲ ਨਾ ਰਲਣ ਦਿਓ।
ਹੂੰ। ਹੂੰ।
ਇਹੀ ਚੀਜ਼ ਆ ਮੈਨੂੰ ਜਿੱਥੋਂ ਤੱਕ ਲੱਗਦਾ ਬਈ ਉਹ ਆਪ ਗਲਤ ਆ, ਨਾਲੇ ਉਹਨੇ ਮੇਰੇ ਜਵਾਕ ਗਲਤ ਕਰਤੇ।
ਹੂੰ।
ਮੈਂ ਰੋਕਣ ਦੀ ਕੋਸ਼ਿਸ਼ ਕੀਤੀ ਆ, ਮੈਂ ਫੋਨ ਫਾਨ ਫੜੇ, ਠੀਕ ਆ, ਘਰੇ ਕਲੇਸ਼ ਵੀ ਹੋਇਆ, ਕੁਛ ਵੀ ਹੋਇਆ, ਪਰ ਬਈ ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ, ਨਾ ਪੰਚਾਇਤ ਨੇ, ਨਾ ਮੇਰਾ ਮੇਰੇ ਸ- ਪੇ ਵੀ ਸਹੁਰਿਆਂ ਨੇ, ਨਾ ਮੇਰੇ ਸਾਲਿਆਂ, ਕਿਸੇ ਨੇ ਵੀ ਸਾਥ ਨਹੀਂ ਦਿੱਤਾ।
ਹੂੰ। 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 ਹੂੰ।
ਇੱਥੋਂ ਤੱਕ ਕਿ ਵੀ ਮੈਨੂੰ ਇਹਨਾਂ ਨੇ ਇਹ ਗੱਲ ਕਹਿ ਤੀ ਵੀ ਤੂੰ ਤਾਂ ਹੈ ਹੀ ਇਹੋ ਜਿਹਾ।
ਹੂੰ।
ਸਾਰੀ ਦਿਹਾੜੀ ਕੰਮ ਕਰਕੇ ਬੰਦਾ ਥੱਕ ਹਾਰ ਕੇ ਘਰੇ ਆਉਂਦਾ ਬਈ, ਕੀ ਘਰੇ ਕਾਹਦੀ ਖਾਤਰ ਆਉਂਦਾ ਅਗਲਾ?
ਹੂੰ।
ਜਵਾਕਾਂ ਨਾਲ ਹੱਸਦਾ ਖੇਡਦਾ, ਘਰ ਵਾਲੀ ਨੂੰ ਚੱਲ ਅਗਲਾ ਮੋਹ ਪਿਆਰ ਕਰਦਾ, ਚੰਗੀ ਰੋਟੀ ਹੈ ਨਾ ਖਾਣ ਨੂੰ, ਅਤੇ ਅਗਲਾ ਟਾਈਮ ਸਪੈਂਡ ਕਰਨ ਲਈ ਆਉਂਦਾ।
ਹੂੰ। ਤੇ ਘਰ ਵਾਲੀ ਇੱਜ਼ਤ ਕਿਉਂ ਨਹੀਂ ਕਰਦੀ? ਕੀ ਲੱਗਦਾ ਵੀ ਜਿਹੜੀ ਉਹਨੂੰ ਚੀਜ਼ ਚਾਹੀਦੀ ਆ ਉਹ ਤੂੰ ਦੇ ਨਹੀਂ ਰਿਹਾ ਉਹਨੂੰ?
ਬਈ ਮੈਂ ਜਦੋਂ ਕਹਿੰਦੇ ਹੁੰਦੇ ਧੱਕਾ ਕੁਛ ਨਹੀਂ ਕਰ ਸਕਦੇ ਆਪਾਂ, ਇਹ ਜਿਹੜਾ ਮੋਹ ਮੁਹੱਬਤ ਨਾਲ ਹੀ ਹੁੰਦਾ ਹੁੰਦਾ।
ਹੂੰ
ਜਦੋਂ ਮੈਂ ਪਿਆਰ ਕਰਦਾ ਤਾਂ ਉਹ ਉਹਦਾ ਵੀ ਹੱਕ ਆ ਮੈਨੂੰ ਪਿਆਰ ਕਰਨ ਦਾ, ਹੈ ਨਾ।
ਹੂੰ ਹੂੰ
ਜੇ ਉਹ ਅਗਲੀ ਕੋਈ ਵੀ ਚੀਜ਼ ਆਪਾਂ ਨੂੰ ਅਸੈਪਟ ਹੀ ਨਹੀਂ ਕਰ ਰਹੀ ਅਤੇ ਫਿਰ ਮੈਂ ਵੀ ਉੱਥੇ ਕੀ ਕਰੂੰ।
ਹੂੰ ਕੋਈ ਹੋਰ ਬੰਦਾ। ਹੂੰ
ਅਤੇ ਫਿਰ ਉਹਦੇ ਕੋਲ ਜਿੱਥੋਂ ਤੱਕ ਲੱਗਦਾ ਮੈਨੂੰ ਵੀ ਉਹਦੇ ਫੋਨ ਹਮੇਸ਼ਾ ਕੰਨ ਨਾਲ ਲੱਗਿਆ ਹੀ ਰਹਿੰਦਾ।
ਹੂੰ ਹੂੰ
ਜਦੋਂ ਮੈਂ ਆ ਜਾਂਦਾ, ਮੈਂ ਵੇਖਿਆ ਕੈਮਰੇ ਚੱਲਦੇ ਆ, ਸਾਰੇ ਦਿਹਾੜੀ ਪੂਰੀ ਖੁਸ਼ ਰਹਿੰਦੇ ਆ ਜਵਾਕ ਵੀ।
ਹੂੰ
ਜਦੋਂ ਮੈਂ ਆ ਜਾਂਦਾ, ਤਿੰਨਾਂ ਦੇ ਮੱਥੇ ਤੌੜੀਆਂ ਪੈ ਜਾਂਦੀਆਂ।
ਹੂੰ
ਠੀਕ ਆ, ਮੇਰੇ ਮਾਂ ਪਿਓ ਨਾਲ ਮੈਨੂੰ ਇਹਨੇ ਅੱਡ ਕਰਾ ਤਾ।
ਹੂੰ
ਇਹਦੇ ਕੋਲੇ ਬੰਦਾ ਆਉਂਦਾ ਮੈਨੂੰ ਜਿੱਥੋਂ ਤੱਕ ਲੱਗਦਾ, ਠੀਕ ਆ, ਜਵਾਕ ਵੀ ਉਹਨੇ ਖਰਾਬ ਕਰ ਲਏ।
ਹੂੰ
ਜਵਾਕ ਵੀ ਮੈਨੂੰ ਲੱਗਦਾ ਵੀ ਕੁੜੀ ਦੀ ਕਿਸੇ ਪਾਸੇ ਹੋਰ ਗੱਲਬਾਤ, ਉਹਨੂੰ ਕਹਿ ਤਾ ਹੋਣਾ ਵੀ ਤੇਰੀ ਮਰਜ਼ੀ ਨਾਲ ਤੇਰਾ ਵਿਆਹ ਕਰ ਦਾਂਗੇ, ਮੁੰਡੇ ਦਾ ਤੇਰੀ ਮਰਜ਼ੀ ਨਾਲ ਵਿਆਹ ਕਰ ਦਾਂਗੇ, ਉਹਨੂੰ ਐਂ ਲਾਲਚ ਦਿੱਤਾ ਵਾ ਇਹਨਾਂ ਨੂੰ।
ਹੂੰ ਹੂੰ
ਅਤੇ ਮੈਂ ਜਦੋਂ ਘਰੇ ਆਉਣਾ, ਮੈਂ ਆਪ ਚੁੱਲ੍ਹੇ ਮੂਹਰੋਂ ਰੋਟੀ ਚੱਕ ਕੇ ਖਾਂਦਾ, ਮੈਨੂੰ ਰੋਟੀ ਵੀ ਨਹੀਂ ਦਿੰਦੀ, ਮੈਨੂੰ ਕੁਛ ਵੀ।
ਕੱਪੜੇ ਧੋ।
ਬਈ ਯਾਰ ਮੈਂ ਆਪਦੇ ਕੱਪੜੇ ਵੀ ਖੇਤੋਂ ਧੋ ਕੇ ਲਿਆਉਣਾ, ਮੇਰੇ ਕੱਪੜੇ ਵੀ ਕਈ ਵਾਰੀ ਸੱਤ ਸੱਤ ਦਿਨ ਉਵੇਂ ਹੀ ਪਏ ਰਹਿੰਦੇ ਮੈਲੇ।
ਹੂੰ
ਮੈਂ ਜਦੋਂ ਪਾਉਣ ਦੀ ਕੋਸ਼ਿਸ਼ ਕਰਦਾ ਵੀ ਮੈਂ ਭਾਈ ਲੀੜੇ ਪਾਉਣੇ ਆ, ਉਵੇਂ ਹੀ ਪਏ ਹੁੰਦੇ, ਮੈਨੂੰ ਆਪ ਧੋਣੇ ਪੈਂਦੇ ਆ।
ਹੂੰ ਕੀ ਲੱਗਦਾ ਵੀ ਵਿਆਹ ਕਰਵਾ ਕੇ ਪਛਤਾ ਰਿਹਾ, ਵੀ ਇਹ ਤੋਂ ਚੰਗਾ ਵਿਆਹ ਹੀ ਨਾ ਹੁੰਦਾ?
ਬਹੁਤ ਜ਼ਿਆਦਾ। ਮੈਂ ਕਹਿੰਦਾ ਯਾਰ ਵੀ ਇੱਦੋਂ ਦਾ ਨਾ ਵਿਆਹ ਹੁੰਦਾ, ਇੱਦੋਂ ਦਾ ਆਹ ਜਿਹੜੀ ਔਲਾਦ ਆ ਹੈ ਨਾ, ਇਹ ਵੀ ਨਾ ਹੁੰਦੀ।
ਹੂੰ ਹੂੰ
ਇਹ ਵੀ ਆਪਦੇ ਇੱਕ ਇਹ ਉਹ ਜਨਾਨੀ ਇੱਕ ਆਪਦੇ ਦੋ ਮਿੰਟ ਦੇ ਚਾਰ ਮਿੰਟ ਦੇ ਸਵਾਦ ਦੀ ਖਾਤਰ ਮੇਰੀ ਔਲਾਦ ਖਰਾਬ ਕਰਤੀ ਉਹਨੇ।
ਹੂੰ ਹੂੰ
ਠੀਕ ਹੈ, ਇਹਨਾਂ ਨੂੰ ਪਤਾ ਬਾਅਦ 'ਚ ਲੱਗੂ, ਜਵਾਕਾਂ ਨੂੰ ਵੀ ਅਤੇ ਇਹਨਾਂ ਨੂੰ ਵੀ, ਵੀ ਅਸੀਂ ਕੀ ਖੋਇਆ ਅਤੇ ਕੀ ਪਾਇਆ, ਹੈ ਨਾ।
ਹੂੰ ਹੂੰ
ਅੱਜ ਤਾਂ ਚੱਲ ਉਹਨੂੰ ਵੀ ਐਂ ਆ ਵੀ ਮੈਂ ਆਪਦਾ ਮੇਰਾ ਕੰਮ ਨਿਕਲੀ ਜਾਂਦਾ, ਜਵਾਕ ਮੇਰੇ ਪਿੱਛੇ ਆ।
ਹੂੰ ਹੂੰ
ਉਹ ਜਦੋਂ ਕੱਲ੍ਹ ਨੂੰ ਚਾਰ ਦਿਨਾਂ ਨੂੰ ਪਤਾ ਲੱਗੂ, ਜਦੋਂ ਜਵਾਕਾਂ ਨੇ ਵੀ ਸਿਰ 'ਚ ਗਲੀਆਂ ਕੀਤੀਆਂ, ਹੈ ਨਾ, ਜਦੋਂ ਮੁੰਡਾ ਆਪਦੀ ਮਰਜ਼ੀ ਨਾਲ ਲਿਆ ਅਤੇ ਉਹ ਬਈ ਕਹਿੰਦੇ ਹੁੰਦੇ ਇੱਕ ਹੱਥ ਕਰ ਲੈ ਅਤੇ ਦੂਜੇ ਹੱਥ ਭਰ ਲੈ, ਤਾਂ ਹੋਣਾ ਹੀ ਹੋਣਾ, ਹੈ ਨਾ।
ਹੂੰ ਹੂੰ ਹੂੰ
ਜੇ ਅੱਜ ਮੇਰੇ ਨਾਲ ਕਰੀ ਜਾਂਦੀ, ਕੱਲ੍ਹ ਨੂੰ ਇਹਦੇ ਨਾਲ ਵੀ ਹੋਣਗੀਆਂ।
ਹੂੰ
ਪਰ ਇੱਕ ਚੀਜ਼ ਉਹਨੂੰ ਇਹ ਚੀਜ਼ ਚਾਹੀਦੀ ਆ ਵੀ ਜਿੱਥੇ ਮੈਂ ਖੜ੍ਹ ਜਾਂਦਾ ਉੱਥੇ ਕੋਈ ਬੇਗਾਨੇ ਬੰਦੇ ਨੇ ਨਹੀਂ ਖੜ੍ਹਨਾ, ਜਿੰਨਾ ਮਰਜ਼ੀ ਕੋਈ ਕਰ ਲਏ।
ਹੂੰ ਹੂੰ
ਹੁਣ ਉਹ ਆਉਣਾ ਉਹਨੇ ਅਗਲੇ ਨੇ ਘੰਟਾ ਰਹਿ ਕੇ, ਦੋ ਘੰਟੇ ਰਹਿ ਕੇ, ਠੀਕ ਆ, ਪਰ ਜਦੋਂ ਦੁੱਖ ਦਾ ਸੁੱਖ ਦਾ ਹੋਇਆ, ਇਹਦੇ 'ਤੇ ਕੋਈ ਦੁੱਖ ਮੁਸੀਬਤ ਪਈ, ਉੱਥੇ ਉਹ ਬੰਦਾ ਨਹੀਂ ਆ ਕੇ ਖੜੂਗਾ, ਉੱਥੇ ਮੈਂ ਹੀ ਖੜੂੰਗਾ।
ਹੂੰ ਹੂੰ ਹੂੰ
ਇਹ ਚੀਜ਼ਾਂ ਜ਼ਰੂਰੀ ਇਹਨੂੰ ਜਾਣਨਾ ਚਾਹੀਦਾ।
ਹੂੰ
ਪਰ ਮੇਰੀ ਕੁੱਤੇ ਜਿੰਨੀ ਇੱਜ਼ਤ ਨਹੀਂ ਬਈ ਯਾਰ, ਮੈਂ ਬਹੁਤ ਔਖਾ।
ਜਿਨ੍ਹਾਂ ਦੀ ਘਰ ਦੇ ਵਿੱਚ ਇੱਜ਼ਤ ਨਹੀਂ ਹੁੰਦੀ, ਉਹ ਅਕਸਰ ਇਹ ਸੋਚਦਾ ਹੁੰਦਾ ਵੀ ਮੈਂ ਕਿਉਂ ਜ਼ਿੰਦਗੀ ਕਿਹਦੇ ਲਈ ਜੀ ਰਿਹਾ। ਇਹਦਾ ਵਿਆਹ ਹੋਇਆ, ਇਹਨੇ ਇੱਕ ਘਰ ਵਾਲੀ ਲਿਆਂਦੀ ਘਰ ਦੇ ਵਿੱਚ ਵੀ ਚਲੋ ਮੇਰੀ ਪਰਿਵਾਰ ਦੇ ਵਿੱਚ ਇੱਜ਼ਤ ਬਣੂਗੀ, ਮੇਰਾ ਪਰਿਵਾਰ ਵਧੀਆ ਹੱਸਦਾ ਖੇਡਦਾ ਹੋਊਗਾ ਅਤੇ ਮੇਰੀ ਇੱਜ਼ਤ ਬਣੂਗੀ। ਮੈਂ ਪੈਸੇ ਕਮਾਉਣਾ ਕਿਹਦੇ ਲਈ ਕਮਾਉਣਾ ਜਦੋਂ ਮੇਰੀ ਇੱਜ਼ਤ ਹੀ ਨਹੀਂ ਕਰਨੀ। ਇਹਦੀ ਘਰ ਦੇ ਵਿੱਚ ਇੱਜ਼ਤ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਘਰ ਵਾਲੀ ਇਹਦੀ ਇੱਜ਼ਤ ਕਿਉਂ ਨਹੀਂ ਕਰਦੀ? ਕਿਉਂਕਿ ਉਸ ਜਨਾਨੀ ਦੇ ਬਾਹਰ ਕਿਸੇ ਨਾਲ ਸੰਬੰਧ ਨੇ, ਕਿਸੇ ਨਾਲ ਰਿਲੇਸ਼ਨ ਨੇ, ਜਿਹਦੇ ਕਰਕੇ ਉਹ ਜਨਾਨੀ ਇਹਨੂੰ ਹੱਥ ਨਹੀਂ ਲਾਉਣ ਦਿੰਦੀ, ਕੱਪੜੇ ਨਹੀਂ ਧੋਣ ਦਿੰਦੀ, ਕੱਪੜੇ ਧੋ ਕੇ ਨਹੀਂ ਦਿੰਦੀ, ਰੋਟੀ ਨਹੀਂ ਦਿੰਦੀ। ਮਤਲਬ ਅਕਸਰ ਜ਼ਿੰਦਗੀ ਦੇ ਵਿੱਚ ਜਿਹੜੀਆਂ ਚੀਜ਼ਾਂ ਜ਼ਰੂਰੀ ਨੇ, ਘਰ ਵਾਲੀ ਤੋਂ ਜਿਹੜੀਆਂ ਚੀਜ਼ਾਂ ਬੰਦਾ ਭਾਲਦਾ ਹੁੰਦਾ, ਅਕਸਰ ਇਹਨੂੰ ਉਹ ਚੀਜ਼ਾਂ ਨਹੀਂ ਮਿਲਦੀਆਂ, ਕਿਉਂਕਿ ਇਹ ਉਹ ਚੀਜ਼ਾਂ ਨੂੰ ਤੰਗ ਆ, ਉਹ ਚੀਜ਼ਾਂ ਤੋਂ ਤੰਗ ਆ। ਕਿਉਂਕਿ ਇਹ ਅਕਸਰ ਬੰਦੇ ਨੂੰ ਇੱਦਾਂ ਹੁੰਦਾ ਯਾਰ ਵੀ ਹਾਂ ਮੇਰਾ ਵਿਆਹ ਹੋਇਆ ਯਾਰ, ਮੇਰੀ ਵੀ ਜ਼ਿੰਦਗੀ ਆ, ਪਰ ਇਹ ਕਹਿ ਰਿਹਾ ਵੀ ਮੇਰੀ ਜ਼ਿੰਦਗੀ ਖਤਮ ਹੋ ਗਈ ਵਿਆਹ ਤੋਂ ਬਾਅਦ।
ਕਹਿੰਦੇ ਹੁੰਦੇ ਆ ਵੀ ਥਾਲੀ ਦੇ ਲੱਡੂ ਜਿਨ੍ਹਾਂ ਨੇ ਨਹੀਂ ਖਾਧਾ, ਕਿਸੇ ਬਗਾਨੀ ਥਾਲੀ ਦੇ ਵਿੱਚ ਲੱਡੂ ਵੱਡਾ ਹੀ ਲੱਗਦਾ ਹੁੰਦਾ। ਜਿਹਨੇ ਵਿਆਹ ਵਾਲਾ ਲੱਡੂ ਖਾਧਾ ਉਹ ਵੀ ਪਛਤਾਇਆ, ਜਿਹਨੇ ਨਹੀਂ ਖਾਧਾ ਉਹ ਵੀ ਪਛਤਾਇਆ। ਗੱਲ ਸੱਚੀ ਹੈ ਜਿਹੜੀ ਇਹਦੇ ਨਾਲ ਹੋਈ ਆ, ਗੱਲਬਾਤ ਇਹਦੇ ਤੋਂ ਸੁਣੀ ਹੈ ਜਿਹੜੀ ਗੱਲਬਾਤ ਚੱਲ ਰਹੀ ਹੈ। ਅੱਛਾ, ਪਿੰਡ ਦੇ ਵਿੱਚ ਮਾਹੌਲ ਕਿੱਦਾਂ ਦਾ ਬਣਦਾ ਬਈ? ਲੋਕ ਤਾਂ ਟਿੱਚਰਾਂ ਕਰਦੇ ਹੋਣਗੇ ਵੀ ਯਾਰ ਘਰ ਵਾਲੀ ਦਾ ਨੀ- ਅਹ ਘਰ ਵਾਲੀ ਤੇਰੀ ਤੇਰੇ ਕਹਿਣੇ ਦੇ ਵਿੱਚ ਹੈ ਨਹੀਂ, ਲੋਕਾਂ ਨੂੰ ਅਕਸਰ ਪਤਾ ਲੱਗ ਹੀ ਜਾਂਦਾ ਹੁੰਦਾ।
ਬਈ ਯਾਰ ਨਾ ਮੈਂ ਤੁਹਾਨੂੰ ਦੱਸਦਾ, ਦੇਖ ਦੇਖ ਕੇ ਅਗਲਾ ਜਦੋਂ ਮੁਸ਼ਕਲੀਆਂ ਹੱਸਦਾ ਨਾ, ਉਹ ਤਾਂ ਜਨਾਨੀ ਤਾਂ ਹੁਣ ਤੈਨੂੰ ਪਤਾ ਘਰੇ ਹੀ ਰਹਿੰਦੀ ਹੈ, ਬੰਦੇ ਨੇ ਬਾਹਰ ਨਿਕਲਣਾ ਹੁੰਦਾ। ਅੱਗੇ ਚੱਲ ਮੈਂ ਕਿਤੇ ਚਾਰ ਬੰਦਿਆਂ 'ਚ ਬਹਿ ਵੀ ਜਾਂਦਾ ਸੀਗਾ, ਚੱਲ ਕਿਤੇ ਤੁਰਿਆ ਜਾਂਦਾ, ਗੱਲਾਂ ਬਾਤਾਂ ਵੀ ਕਰ ਲੈਂਦਾ ਸੀ ਨਾ। ਹੁਣ ਬਸ ਐਂ ਜਿਵੇਂ ਇੱਕ ਆਪਾਂ ਇੱਕ ਲਾਸ਼ ਤੁਰੀ ਫਿਰਦੀ ਹੁੰਦੀ, ਮੈਂ ਐਂ ਰਹਿੰਦਾ ਹਨਾ। ਮੈਂ ਕਿਸੇ ਕੋਲੇ ਖੜਨ ਜੋਗਾ ਨਹੀਂ, ਮੈਂ ਕਿਸੇ ਕੋਲੇ ਬੈਠਣ ਜੋਗਾ ਨਹੀਂ, ਮੈਂ ਕਿਸੇ ਵੱਲ ਝਾਕਣ ਜੋਗਾ ਨਹੀਂ, ਕਿਉਂਕਿ ਜਦੋਂ ਮੁਸ਼ਕਲੀਆਂ ਹੱਸਦਾ ਬਈ ਦਿਲ 'ਤੇ ਵੱਜਦੀ ਆ ਵੀ ਯਾਰ ਵੀ ਮੇਰੀ ਇਹਨਾਂ ਨੇ ਬੇਇੱਜ਼ਤੀ ਕਿੱਡੀ ਕਰਾਤੀ, ਵੀ ਆਪਾਂ ਇੱਜ਼ਤਦਾਰ ਬੰਦੇ ਸੀਗੇ। ਬਸ ਆਹ ਕੁਛ ਦੇ ਕਰਕੇ ਹੀ ਇੱਕ ਉਹਨੇ ਆਪਦੇ ਦੋ ਮਿੰਟ ਚਾਰ ਮਿੰਟਾਂ ਦੇ ਮੰਨ ਲਾ ਸਵਾਦ ਦੀ ਖਾਤਰ ਉਹਨੇ ਮੇਰਾ ਜਵਾਕ ਵੀ ਖਰਾਬ ਕਰਤੇ, ਮੇਰਾ ਘਰ ਵੀ ਖਰਾਬ ਕਰਤਾ, ਮੇਰੀ ਜ਼ਿੰਦਗੀ ਵੀ ਖਰਾਬ ਕਰਤੀ। ਜਿਹੜਾ ਮੈਂ ਇੱਕ ਟੌਰ ਨਾਲ ਚਾਰ ਬੰਦਿਆਂ 'ਚ ਬਹਿ ਕੇ ਗੱਲਾਂ ਬਾਤਾਂ ਕਰਨ ਵਾਲਾ ਸੀ, ਅੱਜ ਮੈਂ ਕਿਸੇ ਕੋਲੇ ਖੜਨ ਜੋਗਾ ਨਹੀਂ। ਮੈਂ ਖੜਦਾ ਵੀ ਨਹੀਂ ਡਰਦਾ ਯਾਰ ਵੀ ਕਿਤੇ ਬੰਦਾ ਹੱਸ ਪਿਆ, ਮੈਂ ਝਾਕਦਾ ਤੱਕ ਨਹੀਂ ਵੀ ਕਈ ਵਾਰ ਮੁਸ਼ਕਿਲ ਕੇ ਹੱਸ ਪਿਆ, ਉਹ ਗੱਲ ਦਿਲ 'ਤੇ ਵੱਜਦੀ ਵੀ ਯਾਰ ਇਹ ਤਾਂ ਹੱਸਦਾ ਵੀ ਇਹਦਾ ਪਰਿਵਾਰ ਖਰਾਬ ਆ।
ਦੋਸਤੋ, ਅ, ਕਹਿੰਦਾ ਮੈਨੂੰ ਪਿੰਡ ਦੇ ਵਿੱਚ ਲੋਕ ਟੀਚਰਾਂ ਵੀ ਕਰਦੇ ਨੇ, ਗਲਤ ਵੀ ਬੋਲਦੇ ਨੇ, ਮੈਂ ਲੋਕਾਂ ਕੋਲ ਖੜਨੋਂ ਹਟ ਗਿਆ ਕਿਉਂਕਿ ਲੋਕ ਮੈਨੂੰ ਕਹਿੰਦੇ ਆ, ਕਿਉਂਕਿ ਇਸ ਜਨਾਨੀ ਕਰਕੇ ਹੀ ਮੈਨੂੰ ਕਹਿੰਦੇ ਆ, ਕਿਉਂਕਿ ਮੇਰੇ 'ਚ ਕੋਈ ਇਹੋ ਜਿਹਾ ਔਗਣ ਹੈ ਨਹੀਂ ਸੀਗਾ, ਸਾਰੇ ਗੁਣ ਹੀ ਗੁਣ ਸੀਗੇ। ਪਰ ਮੇਰੀ ਜਨਾਨੀ ਜਦੋਂ ਦੀ ਆਈ ਆ ਉਸ ਤੋਂ ਬਾਅਦ ਮੈਂ ਲੋਕਾਂ ਦੇ ਵਿੱਚ ਵਿਚਰਨਾ ਹਟ ਗਿਆ, ਲੋਕਾਂ ਦੇ ਵਿੱਚ ਖੜਨਾ ਹਟ ਗਿਆ, ਕਿਉਂਕਿ ਮੈਨੂੰ ਇੱਦਾਂ ਹੁੰਦਾ ਵੀ ਕੋਈ ਮੈਨੂੰ ਕੋਈ ਕੁਛ ਬੋਲ ਨਾ ਜਾਵੇ, ਜਿਹਦੇ ਕਰਕੇ ਮੈਨੂੰ ਉਹਦੇ ਕਰ ਉਹਦੇ ਨਾਲ ਬੋਲਣਾ ਪਵੇ। ਕਿੰਨੇ ਬੱਚੇ ਆ ਬਈ?
ਦੋ।
ਸਮਝਦੇ ਆ?
ਸਮਝਦੇ ਨਹੀਂ ਬਈ ਯਾਰ, ਉਹਦੇ ਮਗਰ ਹੀ ਲੱਗੇ ਵੇ ਆ। ਉਹਨਾਂ ਨੂੰ ਐਂ ਚੰਗਾ ਲੱਗਦਾ ਨਾ ਵੀ ਸਾਡੀ ਮਾਂ, ਅਸੀਂ ਕਿਸੇ ਮੈਂ ਕੁੜੀ ਨਾਲ ਗੱਲ ਕਰਦਾ ਉਹ ਮੇਰੀ ਮਾਂ ਨਹੀਂ ਰੋਕਦੀ, ਅਤੇ ਕੁੜੀ ਨੂੰ ਐਂ ਆ ਵੀ ਮੈਂ ਕਿਸੇ ਮੁੰਡੇ ਨਾਲ ਗੱਲ ਕਰਦੀ ਹਾਂ ਉਹਦੀ ਮਾਂ ਦੇ ਸਾਹਮਣੇ ਕਰੀ ਜਾਂਦੀ, ਮੈਨੂੰ ਉਹ ਰੋਕਦੇ ਨਹੀਂ ਹੈ ਨਾ। ਉਹ ਜਵਾਕਾਂ ਨੇ ਤਾਂ ਆਪਦਾ ਸੋ- ਸੋਚਣਾ ਵੀ ਸਾਡਾ ਪੱਖ ਕਿਹੜੇ ਪਾਸੇ। ਜੇ ਮੈਂ ਚੰਗੇ ਲਈ ਰੋਕਦਾ ਤਾਂ ਅਕਸਰ ਮੈਂ ਉਹਨਾਂ ਲਈ ਚੰਗੇ ਲਈ ਕਰਦਾ, ਕੁੜੀ ਅਤੇ ਮੁੰਡੇ ਲਈ ਵੀ ਹੈ ਨਾ। ਜਦੋਂ ਹੁਣ ਮਾਂ ਹੀ ਉਹਨਾਂ ਦੀ ਕਹਿੰਦੇ ਹੁੰਦੇ ਆ, ਉਹਨੇ ਲਾਹਵੀਰ ਨੇ ਗਾਣਾ ਗਾਇਆ ਤਾਂ ਸੀਗਾ, ਜਿਹਦੀ ਮਾਂ ਨੇ ਬੇਗਾਨੇ ਚੁੱਲ੍ਹੇ ਖਾਧੀਆਂ ਅਤੇ ਕੁੜੀ ਕਿੱਥੋਂ ਖੈਰ ਕਰੂ। ਵੀ ਜਦੋਂ ਹੁਣ ਉਹਦੀ ਮਾਂ ਹੀ ਇਹੋ ਜਿਹਾ ਕੁਛ ਕਰੀ ਜਾਂਦੀ ਆ ਅਤੇ ਹੁਣ ਕੁੜੀ ਕਿੱਥੋਂ ਖੈਰ ਕਰੂਗੀ।
ਸਹੁਰੇ ਪਰਿਵਾਰ ਨਾਲ ਗੱਲਬਾਤ ਆਪਾਂ ਕਰਦੇ ਹੁੰਦੇ ਹਾਂ ਅਕਸਰ ਜਦੋਂ ਆਪਣਾ ਦੁੱਖ ਤਕਲੀਫ ਹੁੰਦੀ ਆ ਹਨਾ ਕੁੜੀ ਵੱਲੋਂ, ਤਾਂ ਆਪਾਂ ਘਰ ਅ, ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਵੀ ਮੈਨੂੰ ਮੈਨੂੰ ਤੰਗ ਕਰਦੀ ਹੈ ਕੁੜੀ ਤੁਹਾਡੀ, ਵੀ ਮੇਰੇ ਕਹਿਣੇ ਦੇ ਵਿੱਚ ਹੈ ਨਹੀਂ, ਵੀ ਉਹਨੇ ਬੇਗਾਨਾ ਬੰਦਾ ਰੱਖਿਆ ਹੋਇਆ, ਅਤੇ ਮਤਲਬ ਕੀ ਕੀ ਲੱਗਦਾ ਤੈਨੂੰ ਇਹ ਗੱਲਾਂ ਹੋਈਆਂ?
ਮੈਂ ਬਈ ਮੈਂ ਤੁਹਾਨੂੰ ਦੱਸਦਾ, ਮੈਂ ਦੋ ਤਿੰਨ ਵਾਰੀ ਸੱਦ ਹਟਿਆ ਉਹਨਾਂ ਨੂੰ, ਠੀਕ ਹੈ। ਮੈਂ ਉਹਨਾਂ ਨੂੰ ਇਹੀ ਗੱਲ ਕਹੀ, ਮੈਂ ਕਿਹਾ ਵੀ ਆਪਦੀ ਨੂੰ ਤੁਸੀਂ ਲੈ ਜਾਓ, ਠੀਕ ਆ। ਉਹ ਭੈਣ ਦੇ ਮੇਰੇ ਜਵਾਕ ਜੇ ਵੀ ਕਹਿਣ ਲੱਗ ਜਾਂਦੇ ਜੇ ਇਹ ਜਾਊਗੀ ਤਾਂ ਅਸੀਂ ਵੀ ਜਾਵਾਂਗੇ। ਹੁਣ ਮੈਂ ਇੱਕ ਚੀਜ਼ ਹੀ ਕਹਿ ਤੀ ਉਹਨਾਂ ਨੂੰ, ਮੇਰੀ ਜ਼ਮੀਨ ਮੇਰੇ ਨਾਂ ਆ ਗਈ, ਘਰ ਮੇਰੇ ਨਾਂ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਆਪਦਾ ਉੱਠ ਜਾਓ, ਮੈਂ ਨਹੀਂ ਨਾ ਮੈਂ ਜਵਾਕ ਰੱਖਣੇ ਅਤੇ ਨਾ ਮੈਂ ਇਹਨੂੰ ਰੱਖਣਾ। ਇਹਨੂੰ ਮੈਂ ਕਿਹਾ ਮੈਂ ਖਾਲਾ ਜਿਹੜੇ ਪਾਸੇ ਤੇਥੋਂ ਖੇਹ ਖਾਧੀ ਜਾਂਦੀ ਹੈ, ਠੀਕ ਆ, ਪਰ ਮੈਂ ਇੱਥੇ ਵੜਨ ਨਹੀਂ ਦੇਣੀ, ਨਾ ਮੈਂ ਤੁਹਾਡੇ ਨਾਂ ਜ਼ਮੀਨ ਕਰਾਵਾਂ, ਮੇਰੇ ਵੱਲੋਂ ਜਿੱਥੇ ਖੂਹ 'ਚ ਡਿੱਗੋ ਕੁਛ ਮਰਜ਼ੀ ਕਰੋ। ਫਿਰ ਮੇਰਾ ਸਹੁਰਾ ਮੈਨੂੰ ਕਹਿੰਦਾ ਹਾਂ ਹਾਂ ਫਿਰ ਤੈਨੂੰ ਜੰਮਣ ਦਾ ਸ਼ੌਂਕ ਸੀ। ਮੈਂ ਕਿਹਾ ਜੰਮਣ ਦਾ ਸ਼ੌਂਕ ਸੀ ਤਾਂ ਉਹਦੀ ਖ ਮਾਂ ਨੂੰ ਆਪਦੇ ਨੂੰ ਪੁੱਛੋ, ਜਿਹੜਾ ਹੁਣ ਪਾਸੇ ਖਸ਼ਮ ਲਈ ਫਿਰਦੀ ਹੈ, ਅਤੇ ਕੀ ਗੱਲ ਮੇਰੇ ਨਾਲ ਤੁਸੀਂ ਵਿਆਹ ਕੇ ਤੋਰੀ ਸੀ ਕਿ ਭਜਾਈ ਸੀਗੀ, ਠੀਕ ਹੈ ਨਾ। ਮੈਂ ਕਿਹਾ ਤੁਸੀਂ ਉਹਨੂੰ ਤਾਂ ਪੱਖ ਦੇਈ ਜਾਂਦੇ ਆ, ਉਹਦੇ ਮਾਰੋ ਨਾ ਚਾਰ ਚਪ ਚਪੇੜੇ ਵੀ ਭਾਈ ਕੀ ਗੱਲ ਤੂੰ ਆਪਦਾ ਘਰ ਵਾਲਾ ਛੱਡ ਕੇ ਪਾਸੇ ਤੂੰ ਕਿਹੜੇ ਹੋਰ ਭਾਲਦੀ ਫਿਰਦੀ ਹੈ ਚੰਗੇ ਫੁੱਲ।
ਮੈਂ ਕਿਹਾ ਜਵਾਕ ਉਹਨੇ ਖਰਾਬ ਕਰਕੇ ਰੱਖਤੇ, ਚੱਤ ਤੋਂ ਬਾਅਦ ਕੁੜੀ ਨੀ ਕੰਨ ਨਾਲ ਫੋਨ ਲਾਉਂਦੀ, ਮੁੰਡਾ ਨਹੀਂ ਲਾਉਂਦਾ। ਮੈਂ ਕਿਹਾ ਆਪ ਜਦੋਂ ਮਰਜ਼ੀ ਵੇਖ ਲੈ ਤੇ ਕੰਨ ਨਾਲ ਫੋਨ ਲੱਗੇ ਰਹਿੰਦਾ। ਤੇ ਮੈਂ ਕਿਹਾ ਮੈਨੂੰ ਵੇਖ ਲੈਂਦੇ ਇਹਨਾਂ ਨੂੰ ਆਏ ਹੋ ਜਾਂਦਾ ਜਿਵੇਂ ਕੋਈ ਮਰ ਗਿਆ ਹੁੰਦਾ, ਤਿੰਨੇ ਜਾਣੀ ਵੀ ਆ ਗਿਆ ਘਰੇ।
ਅੱਛਾ ਬਈ, ਕੀ ਘਰ ਵਾਲੀ ਨਾਲ ਗੱਲਬਾਤ ਕੀਤੀ ਤੂੰ ਕਿਤੇ? ਆਪਾਂ ਬਹਾ ਕੇ ਗੱਲਬਾਤ ਕਰ ਲੈਂਦੇ ਹਾਂ ਵੀ ਤੂੰ ਮੈਨੂੰ ਧੋਖਾ ਕਿਉਂ ਦੇ ਰਹੀ ਆ, ਵੀ ਤੂੰ ਮੈਨੂੰ ਸਮਝਦੀ ਕਿਉਂ ਨਹੀਂ? ਆਪਾਂ ਦੁੱਖ ਜ਼ਾਹਿਰ ਤਾਂ ਕਰਦੇ ਹੀ ਹੁੰਦੇ ਹਾਂ ਅਕਸਰ, ਆਪਾਂ ਗੱਲਬਾਤ ਕਰਦੇ ਹੀ ਹੁੰਦੇ ਹਾਂ ਵੀ ਗੱਲਬਾਤ ਕੀਤੀ ਤੂੰ ਆਪਣੀ ਘਰ ਵਾਲੀ ਨਾਲ, ਦੁੱਖ ਸੁੱਖ ਕੀਤੇ ਆ, ਵੀ ਕਿਹੜੀ ਗੱਲ ਦਾ ਦੁੱਖ ਤੈਨੂੰ?
ਬਈ ਮੇਰੀ ਗੱਲ ਸੁਣ, ਜਦੋਂ ਪਹਿਲਾਂ ਸੀ ਹੈ ਨਾ, ਪਹਿਲਾਂ ਉਹਨੂੰ ਕੋਈ ਦੁੱਖ ਤਕਲੀਫ ਆਉਂਦੀ ਸੀਗੀ, ਮੈਨੂੰ ਬਿਠਾ ਕੇ ਉਹਨੇ ਪੁੱਛਣਾ ਘਰੇ, ਮੈਂ ਉਹਦਾ ਰੋਟੀ ਪਾਣੀ ਬੇਦਗਾ ਦੇਣੀ, ਠੀਕ ਆ, ਮੇਰਾ ਲੀੜਾ ਕੱਪੜਾ ਧੋਤਾ ਹੋਣਾ, ਚੱਲ ਆਪਦਾ ਸੰਬੰਧ ਵੀ ਜੋ ਕੁਛ ਵੀ ਕਰਨਾ ਹੈ ਨਾ, ਵਧੀਆ ਨਜ਼ਾਰੇ ਨਾਲ ਰਹਿੰਦੇ ਸੀਗੇ। ਪਰ ਆਹ ਦੋ ਸਾਲਾਂ ਦੇ ਵਿੱਚ ਬਈ ਮੇਰੀ ਇੰਨੀ ਕੁ ਜ਼ਿੰਦਗੀ ਉਹਨੇ ਦੁੱਬਰ ਕਰਤੀ, ਮੈਨੂੰ ਜੀ ਐਂ ਕਰਦਾ ਤਾਂ ਮੈਂ ਪਲ ਪਲ ਮਰਦਾ ਯਾਰ ਹੈ ਨਾ। ਵੀ ਉਹਨੂੰ ਮੈਂ ਪੁੱਛਿਆ ਵੀ ਦੋ ਤਿੰਨ ਵਾਰੀ, ਉਹ ਕਹਿੰਦੀ ਤੂੰ ਮੈਥੋਂ ਕੀ ਲੈਣਾ, ਤੂੰ ਮੇ ਮੇਰੀ ਜ਼ਿੰਦਗੀ ਤੋਂ ਕੀ ਲੈਣਾ, ਮੈਂ ਮਰਾਂ ਜਾਵਾਂ, ਮੈਂ ਕਿਸੇ ਨਾਲ ਗੱਲ ਕਰਾਂ, ਕੁਛ ਮਰਜ਼ੀ ਕਰਾਂ, ਤੂੰ ਮੈਥੋਂ ਦੂਰ ਹੈ, ਬਈ ਮੇਰੇ ਨੇੜੇ ਨਾ ਹੋ, ਮੈਂ ਮੇਰੇ ਵੱਲੋਂ ਤੂੰ ਮਰ ਗਿਆ, ਮੈਂ ਤੇਰੇ ਵੱਲੋਂ ਮਰ ਗਈ। ਪਤਾ ਨਹੀਂ ਕੀ ਜਾਂ ਤਾਂ ਕਿਸੇ ਨੇ ਕੋਈ ਸਿਰ 'ਚ ਪਾਤਾ ਇਹਦੇ, ਜਾਂ ਕੋਈ ਗੱਲਬਾਤ ਆ, ਜਾਂ ਕੋਈ ਇਹੋ ਜਿਹਾ ਵੀ ਬਾਹਲੇ ਤਾਰੇ ਤੋੜ ਕੇ ਦਿਖਾਉਣ ਵਾਲਾ ਹੋ ਗਿਆ, ਜਾਂ ਬਈ ਕੋਈ ਚੰਗਾ ਹੀ ਉਹੋ ਜਿਹਾ ਹੈ ਨਾ ਹੋ ਗਿਆ। ਫਿਰ ਮੈਂ ਉਹਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਜੇ ਤੈਨੂੰ ਆਏ ਆ ਤੂੰ ਜਵਾਕਾਂ ਦੀ ਜ਼ਿੰਦਗੀ ਨਾ ਖਰਾਬ ਕਰ, ਤੂੰ ਉੱਠ ਜਾ, ਜਿਹਦੇ ਜਿਹੜਾ ਤੈਨੂੰ ਚੰਗਾ ਲੱਗਦਾ ਤੂੰ ਉਹਦੇ ਕੋਲ ਉੱਠ ਜਾ, ਪਰ ਤੂੰ ਮੇਰੇ ਜਵਾਕ ਨਾ ਖਰਾਬ ਕਰ।
ਅੱਛਾ, ਹੁਣ ਕੀ ਕਹਿਣਾ ਚਾਹੁੰਦਾ ਬਈ, ਕੀ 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 ਇਨਸਾਫ ਮੰਗਣਾ ਚਾਹੁੰਦਾ ਬਈ?
ਮੈਂ ਤਾਂ ਬਈ ਇਹੀ ਇਨਸਾਫ ਮੰਗਣਾ ਚਾਹੁੰਦਾ, ਜਿਹੜੀ ਤੀਵੀਂ ਆਪਦੇ ਜਵਾਕ ਬਰਾਬਰ ਦੇ ਹੋ ਕੇ ਵੀ ਇਸ਼ਕ ਲੜਾਉਂਦੀ ਹੈ ਨਾ, ਆਪਦੇ ਜਵਾਕਾਂ ਦਾ ਬੇੜਾ ਵਾਹੁੰਦੀ ਆ, ਉਹ ਕਦੇ ਕਿਸੇ ਦੇ ਵੀ ਨਹੀਂ ਵੱਸ ਸਕਦੀ। ਉਹ ਭਲਾ ਗਾਂਹ ਵਾਲਾ ਹੋਵੇ, ਭਲਾ ਪਿਛਾਂਹ ਵਾਲਾ ਹੋਵੇ, ਉਹਨੇ ਗਾਂਹ ਉਹਦੀ ਕੁੜੀ ਵੀ ਖਰਾਬ ਕਰਤੀ, ਉਹਨੇ ਮੁੰਡਾ ਵੀ ਖਰਾਬ ਕਰਤਾ। ਉਹ ਕਿਸੇ ਦੇ ਨਾ ਵਸੇ, ਉਹ ਨਾ ਉਹਦੀ ਧੀ ਪੁੱਤ ਨੂੰ ਵਸਣ ਦੇਵੇ। ਪਰ ਇੱਕ ਹੱਥ ਕਰ ਲਾ, ਦੂਜੇ ਹੱਥ ਭਰ ਲਾ, ਕੱਲ੍ਹ ਨੂੰ ਜਦੋਂ ਨੂੰਹ ਆ ਗਈ ਇਹਦੇ ਨਾ ਗੋਡਿਆਂ 'ਤੇ ਗਿੱਟਿਆਂ 'ਤੇ ਵੱਜੇਗਾ ਤਾਂ ਮੇਰਾ ਨਾਂ ਵਟਾ ਦੀ।
ਬਹੁਤ ਧੰਨਵਾਦ।
ਧੰਨਵਾਦ।
ਦੋਸਤੋ, ਜਿਹੜੀ ਇਹ ਵੀਡੀਓ ਤੁਸੀਂ ਵੇਖੀ ਆ, ਇਸ ਵੀਡੀਓ ਦੇ ਵਿੱਚ ਇੱਕ ਵਿਅਕਤੀ ਨੂੰ ਤੰਗ ਕੀਤਾ ਜਾ ਰਿਹਾ ਉਹਦੀ ਘਰਵਾਲੀ ਵੱਲੋਂ। ਪੰਜਾਬ ਦੇ ਵਿੱਚ ਇੱਦਾਂ ਦਾ ਕਿਉਂ ਹੋ ਰਿਹਾ? ਪੰਜਾਬ ਦੇ ਵਿੱਚ ਇਹੋ ਜਿਹੀਆਂ ਜਨਾਨੀਆਂ ਜਿਹੜੀਆਂ ਆਪਣੇ ਜਵਾਕਾਂ ਬਾਰੇ ਨਹੀਂ ਸੋਚਦੀਆਂ ਅਤੇ ਉਹ ਕਿਸੇ ਨਾਲ ਇਸ਼ਕ ਲੜਾਉਂਦੀਆਂ ਅਤੇ ਬਾਅਦ ਵਿੱਚ ਜਿਹੜਾ ਖਮਿਆਜਾ ਉਹਨਾਂ ਨੂੰ ਭੁਗਤਣਾ ਪੈਂਦਾ, ਉਹ ਤੁਸੀਂ ਸੋਚ ਨਹੀਂ ਸਕਦੇ ਵੀ ਕੀ ਚੱਕਰ ਆ। ਅੱਜ ਦੀ ਕਹਾਣੀ ਤੁਹਾਡੇ ਕੋਲ ਜਿਹੜੀ ਮੈਂ ਲੈ ਕੇ ਆਇਆ, ਪੰਜਾਬ ਦੇ ਵਿੱਚ ਇਹੋ ਜਿਹੀਆਂ ਕੁੜੀਆਂ ਅੱਸੀ ਪਰਸੈਂਟ ਨੇ ਜਿਹੜੀਆਂ ਬਾਹਰ ਮੂੰਹ ਮਾਰਦੀਆਂ ਨੇ, ਜਿਨ੍ਹਾਂ ਦੇ ਘਰ ਵਾਲੇ ਬੜੇ ਤੰਗ ਆ। ਅੱਜ ਇਹ ਬੰਦਾ ਖੜਾ ਕਹਿੰਦਾ ਚੱਲ ਯਾਰ ਮੇਰੀ ਘਰ ਵਾਲੀ ਗਲਤ ਹੋਵੇ ਪਰ ਮੈਨੂੰ ਤਾਂ ਸਮਝੇ, ਮੈਨੂੰ ਰੋਟੀ ਪਾਣੀ ਤਾਂ ਦੇਵੇ, ਮੇਰੇ ਜਵਾਕ ਤਾਂ ਮੈਨੂੰ ਸਮਝਣ, ਪਰ ਮੈਨੂੰ ਕੋਈ ਸਮਝਦਾ ਹੀ ਨਹੀਂ ਪਿਆ। ਮੈਂ ਵਿਆਹ ਕਰਵਾ ਕੇ ਬਹੁਤ ਪਛਤਾ ਰਿਹਾ। ਕਹਿੰਦਾ ਲੋੜ ਮੇਰੇ ਇੰਨਾ ਵੱਡਾ ਤੁੜਿਆ ਤੁੰਨਿਆ ਹੋਇਆ ਪਿੱਛੇ ਕਿ ਮੈਂ ਸੋਚ ਕੇ ਹੈਰਾਨ ਆ ਵੀ ਇਹ ਨਿਕਲੂਗਾ ਕਿਵੇਂ, ਮੈਂ ਬੜਾ ਦੁਖੀ ਹਾਂ। ਸਾਰੀਆਂ ਕੁੜੀਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਆਪਣੇ ਪਰਿਵਾਰ ਬਾਰੇ ਵੇਖੋ, ਸਮਝੋ ਕਿ ਦੁਨੀਆ ਦੇ ਵਿੱਚ ਚੱਲ ਰਿਹਾ। ਅੱਜ ਦੀ ਕਹਾਣੀ ਜਿਹੜੀ ਤੁਹਾਡੇ ਕੋਲ ਮੈਂ ਲੈ ਕੇ ਆਇਆ ਸੀ, ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਵੇਖ ਲਿਓ। ਸਾਡੀ ਵੀਡੀਓ ਕੋਈ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਕੋਈ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸਿੱਧੇ ਪਾਸੇ ਲੈ ਕੇ ਆਉਣਾ, ਗਲਤ ਪਾਸੇ ਲੈ ਕੇ ਆਉਣਾ, ਸਿਰਫ ਸਿਰਫ ਤੁਹਾਡੀ ਜ਼ਿੰਮੇਵਾਰੀ ਹੈ। ਧੰਨਵਾਦ।